ਜੇਕਰ ਤੁਸੀਂ ਕੁਝ ਹੋਰ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਵੀਡੀਓ ਸ਼ੇਅਰ ਕਰਨਾ ਵੀ ਇਸ ਇੱਕ ਪਰਿਵਾਰ ਦੀ ਮਦਦ ਕਰਨਾ ਹੀ ਇੱਕ ਮੰਨਿਆ ਜਾਊਗਾ। ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Deepu Singla Vlogs ਤੁਹਾਡਾ ਬਹੁਤ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ Deepu Singla। ਤੇ ਬਹੁਤ ਹੀ ਇੱਕ ਮੰਦਭਾਗੀ ਘਟਨਾ ਕੱਲ faridkot ਸ਼ਹਿਰ ਦੇ ਵਿੱਚ ਵਾਪਰੀ। ਕਹਿੰਦੇ ਨੇ ਜੀ ਕੁਦਰਤ ਦੀ ਜਿਹੜੀ ਮਾਰ ਵੱਜਦੀ ਨਾ, ਸਾਰੇ ਪਾਸੇ ਵੱਜਦੀ ਆ, ਤੇ ਇੱਕ ਐਸੇ ਪਰਿਵਾਰ ਤੇ ਕੱਲ ਇਹ ਮਾਰ ਵੱਜੀ ਆ ਕਿ ਬਿਆਨ ਕਰਨਾ ਮੁਸ਼ਕਿਲ ਆ। ਤੇ ਮੈਂ ਦਿਖਾਉਣਾ ਤੁਹਾਨੂੰ ਅੰਦਰ, ਇੱਕ ਤਾਂ ਉਹ ਪਰਿਵਾਰ ਹੈਂਡੀਕੈਪਡ ਆ, ਰਾਤ ਨੂੰ ਸ਼ਾਰਟ ਸਰਕਟ ਕਹਿ ਲਓ, ਘਰੇ ਅੱਗ ਲੱਗ ਗਈ, ਬੜੀ ਮੁਸ਼ਕਿਲ ਨਾਲ ਬਚੇ ਆ ਉਹ। ਤੇ ਆਪਾਂ ਇਸ ਵੀਡੀਓ ਰਾਹੀਂ ਸਿਰਫ ਇਹੀ ਸੁਨੇਹਾ ਦੇਣ ਜਾ ਰਹੇ ਹਾਂ ਤੁਹਾਨੂੰ ਕਿ ਆਪਾਂ ਉਸ ਇਨਸਾਨ ਨੂੰ ਆਪਦੇ ਪੈਰਾਂ ਤੇ ਫਿਰ ਤੋਂ ਖੜੇ ਕਰਨਾ ਹੈਗਾ। ਬਹੁਤ ਹੀ ਹਿੰਮਤੀ ਇਨਸਾਨ ਆ ਉਹ। ਤੇ ਆਜੋ ਚੱਲਦੇ ਹਾਂ ਅੰਦਰ, ਆਪਾਂ ਗੱਲਬਾਤ ਕਰਦੇ ਹਾਂ। ਆਜੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਕੁਲਵਿੰਦਰ ਸਿੰਘ ਹੈ ਜੀ।
ਤੇ ਬਾਈ, ਜਿਹੜੀ ਇਹ ਘਟਨਾ ਵਾਪਰੀ, ਇਹ ਤੁਹਾਨੂੰ ਪਤਾ ਕਦੋਂ ਲੱਗਿਆ ਜੀ?
ਇਹ ਰਾਤ 12 ਵੱਜ ਕੇ ਬਾਈ ਜੀ 35-40 ਮਿੰਟ ਸੀਗੇ ਜਦੋਂ ਮੈਂ ਬਾਹਰ ਆਇਆ ਤੇ ਧੂੰਆਂ ਇੱਕਦਮ ਨਿਕਲਿਆ ਕਮਰੇ ਚੋਂ। ਤੇ ਜਦੋਂ ਮੈਂ ਅੰਦਰ ਗਿਆ ਤੇ ਮੇਰੇ ਇੱਕਦਮ, ਜਦੋਂ ਮੈਂ ਗਾਂਹ ਨੂੰ ਹੋਇਆ ਤੇ ਇੱਕਦਮ ਚੰਗਿਆੜੇ ਪਏ ਮੇਰੇ ਤੇ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਭਰਾ ਨੂੰ ਉਠਾਉਣਾ ਛੋਟੇ ਨੂੰ। ਮੈਂ ਭਰਾ ਨੂੰ ਉਠਾਇਆ, ਮੈਂ ਕਿਹਾ ਬਾਈ ਅੱਗ ਲੱਗ ਗਈ। ਕਹਿੰਦਾ ਬਾਈ ਕਿੱਥੇ ਆ, ਕਿੱਧਰ ਆ? ਮੈਂ ਕਿਹਾ ਬਾਈ ਕਮਰੇ 'ਚ ਅੱਗ ਲੱਗ ਗਈ। ਤੇ ਮੋਟਰਸਾਈਕਲ ਖੜਾ ਸੀ ਅੰਦਰ, ਸਕੂਟਰ ਅੰਦਰ ਖੜਾ ਸੀ, ਪਟਾਕੇ ਪੈਣੇ ਸ਼ੁਰੂ ਹੋ ਗਏ। ਫਿਰ ਇੱਕਦਮ ਮੈਂ ਬਾਹਰ ਨਿਕਲਿਆ, ਜਦੋਂ ਬਾਹਰ ਨਿਕਲਿਆ ਤੇ ਮੈਂ ਡਿੱਗ ਪਿਆ। ਡਿੱਗਦੇ ਸਾਰ ਹੀ ਮੈਨੂੰ ਯਾਦ ਆਇਆ, ਮੈਂ ਕਿਹਾ ਮੇਨ ਸੁੱਚ ਚੱਕ ਦਈਏ। ਮੈਂ ਮੇਨ ਸੁੱਚ ਚੱਕੀ ਜਦੋਂ, ਤੇ ਉਹ ਫਿਰ ਥੱਲੇ ਨੂੰ ਡਿੱਗ ਪਈ। ਫਿਰ ਜਦੋਂ ਮੈਂ ਦਰਵਾਜ਼ਾ ਖੋਲ ਕੇ ਤੇ ਬਾਹਰ ਆਇਆ, ਜਦੋਂ ਬਾਹਰ ਆਉਣ ਸਾਰ ਹੀ ਮੈਂ ਰੌਲਾ ਪਾਇਆ, ਮੈਂ ਕਿਹਾ ਬਾਈ ਐਂ ਕਰਕੇ ਹੀ ਅੱਗ ਲੱਗ ਗਈ। ਫਿਰ ਆਂਢ ਗੁਆਂਢ ਯਾਰ ਮਿੱਤਰ ਸਾਰੇ ਇਕੱਠੇ ਹੋਏ, ਉਹਨਾਂ ਨੇ ਅੱਗ ਬੁਝਾਈ। ਅੱਗ ਬੁਝਾਈ ਤੇ ਅੱਗ ਬੁਝ ਤਾਂ ਗਈ, ਪਰ ਉਨੀ ਨਹੀਂ ਬੁਝੀ ਜਿੰਨੀ ਬੁਝਣੀ ਚਾਹੀਦੀ ਸੀ। ਫਾਇਰ ਬ੍ਰਿਗੇਡ ਆਈ ਫਿਰ।
ਤੇ ਬਾਈ ਜੀ, ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ ਜੀ ਤੁਹਾਡਾ ਜੀ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਤੇ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਸਾਨੂੰ ਇਹੀ ਹੈ ਵੀ ਜੋ ਨੁਕਸਾਨ ਹੋਇਆ ਵੀ ਉਸ ਨੁਕਸਾਨ ਵੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਵੀ ਬਸ ਹੋਰ ਕੁਝ ਨਹੀਂ ਬਚਿਆ।
ਇੱਕ ਆਪਦਾ ਨੰਬਰ ਜ਼ਰੂਰ ਦੱਸ ਦਿਓ ਬਾਈ ਜੀ।
9988857302 ਜੀ।
ਸੁਖਵਿੰਦਰ ਸਿੰਘ ਮੇਰਾ ਨਾਂ ਜੀ। ਸਾਡੇ ਘਰੇ ਰਾਤ ਨੂੰ 12:30 ਅੱਗ ਲੱਗ ਗਈ ਜੀ ਤੇ ਅੱਗ ਇੰਨੀ ਲੱਗੀ ਕਿ ਅੰਦਰ ਵਹੀਕਲ ਖੜੇ ਸੀਗੇ ਜੀ, ਗਾਹਕਾਂ ਦੇ ਵਹੀਕਲ ਖੜੇ ਸੀਗੇ ਜੀ, ਉਹ ਵੀ ਸੜ ਗਏ ਜੀ। ਮੇਰਾ ਆਪਦਾ ਮੋਟਰਸਾਈਕਲ ਸੀਗਾ ਜੀ, ਉਹ ਵੀ ਸੜ ਗਿਆ ਜੀ। ਸਾਡੇ ਅੰਦਰ ਕੱਪੜੇ ਪਏ ਸੀਗੇ, ਇਹ ਸਾਰਾ ਕੁਛ ਹੀ ਤਬਾਹ ਹੋ ਗਿਆ ਕਹਿਣ ਦਾ ਮਤਲਬ ਜੀ। ਤੇ ਜਿਹੜੇ ਗਰਮ ਸਰਦੀ ਲੀੜੇ ਸੀ ਸਾਰੇ ਸੜ ਗਏ, ਜਵਾਕ ਦੇ, ਘਰ ਵਾਲੀ ਦੇ, ਸਾਰਿਆਂ ਦੇ ਸੜ ਗਏ ਜੀ। ਆਹ ਸਾਡਾ ਬੇਟਾ ਜੀ, ਇਹ ਵਿਚਾਰਾ ਹੈਂਡੀਕੈਪਟ ਆ ਜੀ।
ਇਹ ਵਿਚਾਰਾ ਇਹਦਾ ਵੀਲ ਚੇਅਰ ਸੀਗੀ, ਸਭ ਕੁਝ ਵਿਚਾਰੇ ਦਾ ਵੀਲ ਚੇਅਰ ਸਾਰਾ ਕੁਝ ਸੜ ਗਿਆ ਜੀ। ਤੇ ਬਾਕੀ ਸਮਾਨ ਜੀ ਆਹ ਪਿਆ ਜੀ, ਆਹ ਸੜਿਆ ਹੋਇਆ ਜੀ। ਉਹ ਇੱਕ ਉਹ ਵਹੀਕਲ ਆਇਆ ਸੀ ਜੀ, ਉਹ ਵਹੀਕਲ ਸੜ ਗਿਆ ਜੀ। ਤੇ ਉਹ ਮੋਟਰਸਾਈਕਲ ਹੈ ਜੀ, ਆਹ ਬਿਸਤਰੇ ਸਾਰੇ, ਪੇਟੀ ਸੜ ਗਈ ਜੀ, ਉਹ ਪੇਟੀ ਪਈ ਹੈ ਜੀ। ਆਹ ਸਾਰਾ ਸਮਾਨ ਪਿਆ ਜੀ। ਉਹ ਮੋਟਰਸਾਈਕਲ ਸੀਗਾ ਜੀ, ਉਹ ਮੋਟਰਸਾਈਕਲ ਸੜ ਗਿਆ ਜੀ।
ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜਿੰਨਾ ਕੁ ਸਾਡਾ ਕੋਲ ਸਮਾਨ ਖਰਾਬ ਹੋਇਆ ਕਿ ਓਨਾ ਕੁ ਸਾਨੂੰ ਦਿੱਤਾ ਜਾਵੇ।
ਆਪਦਾ ਮੋਬਾਈਲ ਨੰਬਰ ਦੱਸ ਦਿਓ ਜੀ।
7986079656, 7986079656।
ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਥੇ faridkot ਟੀਚਰ ਕਲੋਨੀ ਚੋਂ ਸਾਰਾ ਮਹੱਲਾ ਨਿਵਾਸੀ ਅਪੀਲ ਕਰਦੇ ਹਾਂ ਵੀ ਇਸ ਘਰ 'ਚ ਰਾਤੀਂ ਅੱਗ ਲੱਗ ਗਈ। ਬਹੁਤ ਗਰੀਬ ਘਰ ਹੈ, ਇਹਨਾਂ ਦੀ ਆਰਥਿਕ ਸਮਰੱਥਾ ਬਹੁਤ ਘੱਟ ਹੈ, ਪਹਿਲਾਂ ਹੀ ਬੜਾ ਗੁਜ਼ਾਰਾ ਔਖਾ ਹੁੰਦਾ ਸੀ। ਇਹਨਾਂ ਦੀ ਮਦਦ ਕੀਤੀ ਜਾਵੇ। ਜੋ ਵੀ ਸੀ ਇਹਨਾਂ ਦਾ ਸਮਾਨ ਸਾਰਾ ਸੜ ਗਿਆ, ਕੱਖ ਨਹੀਂ ਰਿਹਾ ਗਾ, ਲੀੜਾ ਕੱਪੜਾ ਵੀ ਨਹੀਂ ਰਿਹਾ ਵਿਚਾਰਿਆਂ ਦਾ, ਕੋਈ ਵਹੀਕਲ ਨਹੀਂ ਰਿਹਾ, ਕੋਈ ਬੱਚਿਆਂ ਦੀਆਂ ਵੀਲ ਚੇਅਰਾਂ, ਸਾਰਾ ਕੁਛ ਹੀ ਸੜ ਗਿਆ। ਤਿੰਨ ਚਾਰ ਅਪੰਗ ਹੈ ਇਹਨਾਂ ਦੇ ਘਰੇ, ਇਹਨਾਂ ਦੇ ਕੋਈ ਐਡਾ ਸਾਧਨ ਹੈ ਨਹੀਂ ਵੀ ਜਿਹਦੇ ਨਾਲ ਇਹ ਫੇਰ ਇੱਕਦਮ ਸਟੈਂਡ ਹੋ ਜਾਣਗੇ। ਬੜੀ ਮੁਸ਼ਕਲ ਨਾਲ ਰੋਟੀ ਪੱਕਦੀ ਸੀ, ਉਹ ਵੀ ਸਾਰਾ ਸਿਸਟਮ ਖਰਾਬ ਹੋ ਗਿਆ। ਇੱਕ ਕੱਪੜਾ ਵੀ ਨਹੀਂ ਉੱਤੇ ਲੈਣ ਨੂੰ ਬਚਿਆ ਵਿਚਾਰਿਆਂ ਦੇ। ਜਿੰਨੇ ਵੀ ਤਰ੍ਹਾਂ ਦੀ ਇਹਨਾਂ ਦੀ ਮਦਦ ਹੋ ਜਾ ਸਕਦੀ ਹੈ, ਕਿਸੇ ਵੀ ਸੰਸਥਾ ਤੋਂ ਸਾਡੀ ਅਪੀਲ ਸੁਣਦੀ ਹੈ ਤਾਂ ਇਹਨਾਂ ਦੀ ਮਦਦ ਕਰੋ।
ਤਾਂ ਦੋਸਤੋ, ਬਹੁਤ ਲੋੜਵੰਦ ਪਰਿਵਾਰ ਆ ਇਹ, ਜਿਸ ਨੂੰ ਤੁਹਾਡੀ ਮਦਦ ਦੀ ਬਹੁਤ ਲੋੜ ਆ। ਅੱਗੇ ਵੀ ਤੁਸੀਂ ਇਸ ਵੀਡੀਓ ਰਾਹੀਂ ਜਿਹੜੀਆਂ ਹੈਗੀਆਂ ਬਹੁਤ ਲੋਕਾਂ ਦੀ ਮਦਦ ਕੀਤੀ ਆ, ਤੇ ਮੈਂ ਅਪੀਲ ਕਰਦਾ ਆਪਦੇ ਚੈਨਲ ਵੱਲੋਂ ਕਿ ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ। ਨੰਬਰ ਦੋਨੋਂ ਤੁਹਾਨੂੰ ਦੱਸ ਦਿੱਤੇ ਗਏ ਆ, ਸਕਰੀਨ ਤੇ ਵੀ ਚੱਲਦੇ ਪਏ ਆ, ਗੂਗਲ ਪੇ ਨੰਬਰ ਚੱਲਦਾ ਹੈ। ਜੇ ਕਿਸੇ ਨੇ ਮਦਦ ਕਰਨੀ ਆ, ਦਿਖਾਵਾ ਨਾ ਕਰੋ, ਮਦਦ ਕਰਨੀ ਆ ਸਿੱਧੀ ਆ ਕੇ ਪਰਿਵਾਰ ਨਾਲ ਰਾਬਤਾ ਕਰੋ ਤੇ ਮਦਦ ਕਰ ਸਕਦੇ ਹੋ। ਤੇ ਮੇਰੀ ਅਪੀਲ ਇਹ ਹੈ ਕਿ ਇਹੋ ਜਿਹੇ ਲੋਕਾਂ ਦੀ ਬਾਂਹ ਜ਼ਰੂਰ ਫੜਿਆ ਕਰੋ। ਇੱਥੋਂ ਹੋਰ ਤਾਂ ਤੁਹਾਨੂੰ ਕੁਝ ਨਹੀਂ ਮਿਲਣਾ, ਨਾਮ ਤਾਂ ਨਹੀਂ ਮਿਲਣਾ, ਕੋਈ ਸਰੋਪਾ ਨਹੀਂ ਮਿਲਣਾ, ਲੇਕਿਨ ਦੁਆਵਾਂ ਬਹੁਤ ਮਿਲਣਗੀਆਂ ਜਿਹੜੀਆਂ ਅੱਜ ਕੱਲ੍ਹ ਪੈਸੇ ਦੇ ਕੇ ਨਹੀਂ ਮਿਲਦੀਆਂ। ਧੰਨਵਾਦ ਜੀ।